ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗਿਆ ਜੀ ਪਨੀਰੀ ਤੇ ਸਪਰੇਅ ਕਰਨ ਤੇਲੇ ਤੋਂ। ਮੰਨ ਲਓ ਜੀਰੀ ਦੀ ਬਿਜਾਈ ਕਰਨ ਤੋਂ ਪਹਿਲਾਂ ਪੰਜ ਚਾਰ ਦਿਨ ਪਹਿਲਾਂ ਤੇਲੇ ਦੀ ਸਪਰੇਅ ਜ਼ਰੂਰ ਕਰੋ। ਜਿਹੜਾ ਮਧਰਾ ਬੂਟੇ ਦਾ ਰੋਗ ਆ, ਇੱਕ ਤਾਂ ਉਹ ਦੂਰ ਹੋ ਜਾਂਦਾ ਏ, ਤੇ ਕੋਈ ਵਾਇਰਸ ਜਾਂ ਕੁਛ ਵੀ ਹੁੰਦਾ ਪਨੀਰੀ 'ਚ, ਉਹ ਸਾਰਾ ਪ੍ਰੋਬਲਮ ਆਪਣੀ ਚੱਕੀ ਜਾਂਦੀ ਆ। ਤੇ ਆਹ ਦੋਏ ਕਿਆਰੀਆਂ 'ਚ ਕਰਨੀ ਆ ਆਪਾਂ। ਤੇ ਅੱਜ ਵੱਟਾਂ ਵੁੱਟਾਂ ਪਾਤੀਆਂ ਆਪਾਂ ਖੇਤ ਦੀਆਂ ਸਾਰੀਆਂ, ਤੇ ਅੱਜ ਕੱਲ੍ਹ ਨੂੰ ਸਵੇਰੇ ਪਾਣੀ ਛੱਡਾਂਗੇ। ਇਹ ਜੇ ਮਾਰਦੇ ਪਹਿਲਾਂ ਇਹ 'ਚ ਲਾਇਆ ਮੁਲਾਜ਼ਮ ਆਪਾਂ ਕਰਨ, ਤੇ ਸ਼ਾਮ ਸ਼ਾਮ ਵੇਲੇ ਲੱਗਿਆ ਕਰਨ। ਲਾਤਾ ਜੀ ਮੁਲਾਜ਼ਮ ਆਪਾਂ ਕਰਨ ਸਪਰੇਅ, ਤੇ ਆਹ ਕਿਆਰੀ 'ਚ ਕਰਕੇ ਇਦੋਂ ਬਾਅਦ ਫਿਰ ਇਹ 'ਚ ਕਰਾਂਗੇ। ਤੇ ਬਾਕੀ ਆਹ ਪਨੀਰੀ ਆਪਣੀ ਥੋੜ੍ਹੀ ਜਿਹੀ ਪੀਲੀ ਪਈ ਹੋਈ ਹੈ, ਇਹਦਾ ਵੀ ਹੱਲ ਦੱਸਾਂਗੇ ਵੀ ਇਹ 'ਚ ਆਪਾਂ ਕਿਹੜਾ ਸਮਾਨ ਪਾਉਣਾ ਜਿਹੜਾ ਪੀਲਾ ਜਿਹਾ ਹੋਈ ਹੋਈ ਆ ਪਨੀਰੀ ਜਿਹੜੀ ਸਹੀ ਹੋ ਜਾਵੇ। ਇਹਦਾ ਤਿਆਰ ਆ ਲਾਉਣ ਨੂੰ, ਹਨਾ? ਹੈਂ, ਮੈਂ ਕਿਹਾ ਇਹ ਪਨੀਰੀ ਦਾ ਤਿਆਰ ਆ ਲਾਉਣ ਨੂੰ। ਆਹਾ ਜੀ ਚ ਕਰਦਾ ਹੈ। ਬਾਕੀ ਆਪਣੀ ਚਾਰ ਵਾਲੀ ਮੱਕੀ ਦੀ ਵੀ ਗੱਠ ਪਾੜਨ ਲੱਗ ਗਈ, ਤੇ ਹਲੇ ਇਹਨੂੰ ਲਾਵਾਂਗੇ ਇੱਕ ਦੋ ਪਾਣੀ, ਤੇ ਉਦੋਂ ਬਾਅਦ ਫਿਰ ਇਹਨੂੰ ਵਢਾਉਂਦੇ ਆ ਚਾਰ ਵਾਲਿਆਂ ਨੂੰ। ਉਹ ਸਿਰੇ ਤੱਕ ਖੜੀ ਆ, ਤੇ ਫਿਰ ਇਹ ਚ ਵੀ ਲਾਵਾਂਗੇ ਜੀਰੀ ਛੱਬੀ ਉਹ। ਬਾਕੀ ਅੱਜ ਵੀ ਮੱਕੀ ਵੱਢੀ ਆ ਆਪਾਂ ਉਧਰ ਦੂਈ ਮੋਟਰ ਤੇ, ਵੀਡੀਓ ਬਣੀ ਨਹੀਂ ਆਪਾਂ ਤੋਂ, ਥੋੜ੍ਹੀ ਜਿਹੀ ਕੰਮ 'ਚ ਨੱਠ ਭੱਜ ਜੀ ਰਹਿੰਦੀ ਆ ਉਹਦੇ ਕਰਕੇ। ਤੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਵੱਢਣੀ ਆ ਦੂਈ ਮੋਟਰ ਤੇ, ਉਹ ਦਿਖਾਵਾਂਗੇ ਆਪਾਂ ਤੁਹਾਨੂੰ, ਨਾਲੇ ਰੇਟ ਦੱਸਾਂਗੇ ਮੱਕੀ ਦਾ ਕੀ ਕੁਛ ਚੱਲਦਾ ਏ, ਕੀ ਗੱਲਬਾਤ ਆ, ਵੀ ਕੀ ਰੇਟ ਲੱਗੀ ਆ ਆਪਣੀ ਮੱਕੀ ਜਿਹੜੀ ਅੱਜ ਵੱਢੀ ਆ, ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕੀ ਰੇਟ ਲੱਗੂਗੀ, ਵੀਡੀਓ ਦੇ ਵਿੱਚ ਕਰਾਂਗੇ ਸਾਂਝਾ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਸੌਂਟੀ ਟਰੈਕਟਰ ਲੈ ਕੇ ਫੋਰਮੈਨ ਕੋਲ ਆਪਾਂ ਲਵਾਉਣੀਆਂ ਨੇ ਪਿਛਲੇ ਟਾਇਰਾਂ ਦੇ ਰਿਮਾਂ ਤੇ ਗੁੱਲੀਆਂ, ਆਹ ਪੈੜਾਂ ਵਾਲੀਆਂ, ਇਹ 'ਚ ਬੈਡ ਕਸੇ ਜਾਂਦੇ ਨੇ। ਤੇ ਲੱਗਿਆ ਹੋਇਆ ਫੋਰਮੈਨ ਜੈਕ ਜੁੱਕ ਲਾਉਣ, ਫਿਰ ਦਿਖਾਉਣੇ ਆ ਕੰਮਕਾਰ ਵੀ ਕਿਵੇਂ ਲੱਗਦੀਆਂ ਨੇ।
ਤੇ ਦੋਏ ਟਾਇਰਾਂ ਤੇ ਲਵਾਉਣੀਆਂ ਨੇ ਆਪਾਂ, ਉਧਰਲੇ ਵੀ ਤੇ ਇੱਧਰਲੇ ਪਾਸੇ ਵੀ। ਤੇ ਦੂਏ ਟਰੈਕਟਰ ਤੇ ਹੈਗੀਆਂ ਨੇ ਆਪਣਿਆਂ ਦੇ, ਲੱਗੀਆਂ ਹੋਈਆਂ ਨੇ ਉੱਤੇ, ਕਿ ਦਿਖਾਉਂਦੇ ਆ। ਇੱਕ ਲਾ ਕੇ ਜੀ ਕੱਢਤੀ ਟਾਇਰ ਦੀ ਹਵਾ, ਹੁਣ ਉਰੇ ਗੁਟਕੇ ਦੇ ਦੇਣੇ ਨੇ ਵੀ ਟਾਇਰ ਨੂੰ ਸੇਕ ਨਾ ਲੱਗੇ। ਦਿਖਾਉਂਦੇ ਆ ਆਪਾਂ ਤੁਹਾਨੂੰ। ਉਹ ਦੇਖੋ, ਤਿੰਨ ਚਾਰ ਗੁਟਕੇ ਦੇ ਦੇਣੇ ਨੇ ਰਿਮ ਔਰ ਟਾਇਰ ਦੇ ਵਿਚਾਲੇ। ਇਹ ਸੇਕ ਤੋਂ ਆਪਾਂ ਕਰ ਦਿੰਦੇ ਆ ਇਹਨੂੰ ਵੀ ਸੇਕ ਨਾ ਲੱਗੇ ਟਾਇਰ ਨੂੰ। ਸਰਹੰਦ ਦਾ ਸਾਨੂੰ ਕਹਿੰਦੇ ਸੀ, ਕਹਿੰਦੇ ਜੀ ਟਾਇਰ ਲਹਿਦਾ ਕਰਕੇ, ਰਿਮ ਲਹਿਦਾ ਕਰਕੇ ਲੈ ਕੇ ਆਓ ਜੀ ਤੋਂ ਲੈ ਕੇ ਆਏ ਆ ਬੈਡ। ਮੈਂ ਕਿਹਾ ਵੀ ਫਿਰ ਤਾਂ ਅਸੀਂ ਉੱਥੇ ਹੀ ਉਹ ਕਰਾ ਲਾਂਗੇ, ਲਵਾ ਲਾਂਗੇ। ਫਿਰ ਆਹ ਟਿੱਕੀਆਂ ਜਿਹੀਆਂ ਲਿਆਏ ਤੀ ਨਾਲ, ਬੈਡ ਚੱਕ ਲਿਆਏ ਤੀ ਉੱਥੋਂ।
ਉਹ ਮਾਰਾ ਮਿਸਤਰੀ ਸਾਹਿਬ ਮੋਸ਼ਨ ਜਿਹਾ ਕਰੀ ਜਾਂਦੇ ਆ।
ਹਾਂ, ਬਾਈ ਹਜ਼ਾਰ ਦੇ ਦਿੱਤੇ ਨੇ, ਮਹਿੰਗੀ ਬਹੁਤ ਹੋ ਗਏ। ਤੇਰਾਂ ਦੇ ਟਾਇਰਾਂ ਦੇ, ਸੋਲਾਂ ਦੇ ਟਾਇਰਾਂ ਦੇ ਹੈਗੇ ਨੇ ਚੌਵੀ ਹਜ਼ਾਰ ਦੇ। ਆ ਦੇਖੋ, ਇਦਾਂ ਦੇ ਤੇ ਗੁੱਟ ਕੇ ਤੇ ਹੁਣ ਲਾ ਦੇਣੀਆਂ ਨੇ ਟਿੱਕੀਆਂ ਜੀਆਂ, ਨਾਪੀ ਨੂਪੀ ਕਰਕੇ ਵੀ ਕਿਵੇਂ ਕਿਹੜੇ ਹਿਸਾਬ ਕਿਤਾਬ ਚ ਲਾਉਂਦੇ ਨੇ ਉਸ ਹਿਸਾਬ ਨਾਲ। ਤੇ ਲਵਾ ਕੇ ਫਿਰ ਕਸਾਂਗੇ ਬੈਡ। ਆ ਗਈ ਲੀਡ ਵੈਲਡਿੰਗ ਕਰਨ ਨੂੰ। ਅੱਠ ਸੌ ਤਰਤਾਲੀ ਫੋਰ ਬਾਈ ਫੋਰ ਇਹ ਆਪਾਂ ਕੱਦੂ 'ਚ ਵਾੜਨਾ, ਪਿਛਲੇ ਸਾਲ ਵੀ ਵਾੜਿਆ ਸੀ। ਦੋ ਲੱਗ ਗਈਆਂ ਜੀ, ਤੀਜੀ ਲਾਉਣ ਲੱਗਿਆ ਫੋਰਮੈਨ। ਚੱਲਦੀ ਆ ਵੈਲਡਿੰਗ। ਜੀ ਇੱਧਰਲਾ ਟਾਇਰ ਰੈਡੀ, ਤੇ ਹੁਣ ਪਰਲੇ ਟਾਇਰ ਚੱਕਦੇ ਆ ਜੈਕ ਲਾ ਕੇ। ਆ ਦੇਖੋ, ਲੱਗ ਗਈਆਂ ਤੇ ਇਹਨਾਂ ਦੇ ਵਿੱਚ ਲੱਗ ਜਾਣਗੇ ਬੈਡ। ਬਾਕੀ ਇਧਰੋਂ ਜੈਕ ਖੋਲ ਕੇ ਪਰਲੇ ਟਾਇਰ ਨੂੰ ਲਾਉਨੇ ਆ, ਤੇ ਉਹ ਟਾਇਰ ਚੱਕ ਕੇ ਹਵਾ ਕੱਢ ਕੇ ਫਿਰ ਉੱਧਰ ਵੀ ਲਵਾਉਣੇ ਆ ਡੱਬੀਆਂ ਜੀਆਂ। ਤੇ ਆਪਣਾ ਇੱਕ ਦੂਆ ਟਰੈਕਟਰ ਵੀ ਆਊਗਾ ਅੱਠ ਸੌ ਪਚਵੰਜਾ ਫੋਰ ਬਾਈ ਫੋਰ, ਤੇ ਉੱਤੇ ਵੀ ਲਵਾਉਣੀਆਂ ਨੇ। ਹੋ ਗਏ ਜੀ ਤਿਆਰ ਅੱਠ ਸੌ ਤਰਤਾਲੀ ਤਾਂ ਲੱਗ ਗਏ ਦੋਨੇ ਪਾਸੇ ਟਾਇਰਾਂ ਤੇ ਟਿੱਕੀਆਂ ਆਈਆਂ। ਤੇ ਬਾਕੀ ਹੁਣ ਅੱਠ ਸੌ ਪਚਵੰਜਾ ਆ ਗਿਆ ਆਪਣਾ, ਇਹ ਤੇ ਵੀ ਲਵਾਉਣੀਆਂ ਨੇ। ਜਿਹੜੇ ਆਪਣੇ ਕੋਲ ਦੂਏ ਟਰੈਕਟਰ ਦੀ ਉਹਨਾਂ ਤੇ ਲੱਗੀਆਂ ਤੇ ਨਵੇਂ ਲਏ ਦੀ ਟਰੈਕਟਰ, ਉਹਦੇ ਕਰਕੇ ਤਾਂ ਹੀ ਦੁਬਾਰਾ ਲਵਾਉਣੀਆਂ ਪੈਂਦੀਆਂ ਨੇ। ਤੇ ਇਹ ਤੇ ਵੀ ਲਵਾਉਣੇ ਆ। ਤੇ ਆਹ ਤਿਆਰ ਆ ਆਪਣਾ, ਇਹ ਵੀ ਫੋਰ ਬਾਈ ਫੋਰ ਆ।
ਕੇ ਆਈ ਕਰਾਹ ਪਾ ਕੇ ਇੱਕ ਦੋ ਕਿਆਰੇ ਜੇ ਉੱਚੇ ਨੀਵੇਂ ਜੇ ਨੇ, ਉਹ ਸੈੱਟ ਕਰਨ, ਨਾਲੇ ਖੂੰਜੇ ਖਾਂਜੇ ਭਰ ਦਾਂਗੇ ਤੇ ਨਾਲੇ ਵੱਟਾਂ ਦੇ ਕੋਏ ਕੂਏ ਲੱਗ ਜਾਣਗੇ। ਬਾਕੀ ਮਸ਼ੀਨ ਆ ਬੁਲਾਈ ਆ jcb ਰੇਹ ਕੱਢਣ ਆ, ਉਹ ਸਾਹਮਣੇ ਲੱਗ ਗਈ ਤੇ ਨਾਲੇ ਉਹ ਖਿੱਚ ਦਾਂਗੇ। ਤੇ ਬਾਕੀ ਦਿਖਾਉਂਦੇ ਆ ਕੰਮਕਾਰ। ਟਰੈਕਟਰ ਤੇ ਆਪਾਂ ਲਵਾ ਲਿਆ ਸੀ ਗੁੱਲੀਆਂ ਆਈਆਂ ਉਹਦੇ ਵਾਲੀਆਂ, ਆਪਣੇ ਕੀ ਨਾਮ ਆ, ਬੈੜਾਂ ਵਾਲੀਆਂ। ਤੇ ਆਹ ਕਿਆਰਾ ਥੋੜਾ ਜਿਹਾ ਉੱਚਾ, ਇਹ ਖਿੱਚਦੇ ਆ ਉਧਰਲੇ ਪਾਸੋਂ ਇੱਧਰ ਨੂੰ ਥੋੜਾ ਥੋੜਾ। ਆਹ ਪਾਸਾ ਉੱਚਾ ਇੱਧਰਲਾ, ਇਹ ਚੋਂ ਆਪਾਂ ਮਿੱਟੀ ਪਟਾਈ ਦੀ ਖੇਤ ਚੋਂ ਦੂਏ ਲੋਟ ਚੱਕੀ ਦੀ ਤੇ ਉਹ ਕੋਠੀ 'ਚ ਪਾਈ ਦੀ ਉੱਧਰ ਉਹ ਸਾਹਮਣੇ, ਉਹਦੇ ਕਰਕੇ ਉੱਚਾ ਨੀਵਾਂ ਹੋਇਆ ਆ, ਖਿੱਚ ਦਈਏ ਤੇ ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੋ। ਜਿਹੜਾ ਉੱਚਾ ਨੀਵਾਂ ਦੀ ਖੇਤ ਆਪਾਂ ਖਿੱਚਤਾ ਦੀ ਇੱਧਰ ਨੂੰ, ਤੇ ਰੇਹ ਵੀ ਪਾਉਣ ਲੱਗ ਗਏ ਦੀ ਖੇਤ 'ਚ। ਮਸ਼ੀਨ ਔਰ ਟਰੈਕਟਰ ਸੱਟ ਰਹੇ ਨੇ ਮਸ਼ੀਨ ਲੋਡ ਕਰਕੇ, ਤੇ ਬਾਕੀ ਰੇਹ ਖੰਡਾਉਣ ਲੱਗੇ ਹੋਏ ਆ ਹੁਣ ਆਪਾਂ। ਦਿਖਾਉਂਦੇ ਆ ਕੰਮਕਾਰ। ਤੇ ਜਿੰਨੇ ਖੇਤਾਂ 'ਚ ਪਊਗਾ ਪਾ ਦਾਂਗੇ ਤੇ ਫਿਰ ਹੈਰੋਂ ਨਾਲ ਪਾ ਦਾਂਗੇ ਇਹਨੂੰ, ਵਿੱਚ ਰਲ ਜੂ ਚੰਗੀ ਤਰ੍ਹਾਂ। ਤੇ ਪਾਣੀ ਵੀ ਛੱਡਤਾ ਆਪਾਂ ਅੱਜ ਤੋਂ ਖੇਤ 'ਚ, ਫਿਰ ਕੱਲ੍ਹ ਨੂੰ ਕੱਲ੍ਹ ਤੋਂ ਲੱਗਾਂਗੇ ਕੱਦੂ ਕਰਨ। ਛੱਡਤਾ ਨਾ, ਅੱਧਾ ਕੁ ਭਰ ਗਿਆ। ਹੈਂ?
ਪੱਟਿਆ ਤਾਂ।
ਹਾਂ ਹਾਂ, ਔਰ ਉਹ ਮਿੱਟੀ ਪਾਈ ਸੀ ਕੋਠੀ ਚੋਂ, ਉਹਦੇ ਕਰਕੇ ਆਪਾਂ ਉਰੀ ਪਾਉਣਾ ਰੇ।
ਮੈਂ ਇੱਥੇ ਅੱਧੀ ਟਰਾਲੀ ਵੱਧ ਪਵਾ ਰਿਹਾ ਬਸ।
ਚੱਲਦੀ ਆ ਜੀ ਮਸ਼ੀਨ, ਪੰਜਵੀਂ ਟਰਾਲੀ ਆ ਤੇ ਹੋਣਗੀਆਂ ਬਸ ਉਹੀ ਤਿੰਨ ਚਾਰ ਕੁ ਟਰਾਲੀਆਂ ਹੋਰ ਹੋਣਗੀਆਂ ਤੇ ਰੇਹ ਦਾ ਕੰਮ ਵੀ ਨਿਬੜ ਜੂਗਾ। ਤੇ ਆਪਾਂ ਚਾਰ ਐਤਕੀ ਪਾਇਆ ਨਹੀਂ, ਚਾਰ ਵਾਲੇ ਟੋਏ 'ਚ ਪਾਤੀ ਤੂੜੀ ਤੇ ਤੂੜੀ ਸਸਤੀ ਦੀ ਆਪਾਂ ਇਕੱਠੀ ਹੋ ਸਟਾ ਲਈ ਦੀ। ਬਾਕੀ ਚੱਲਦਾ ਕੰਮਕਾਰ, ਗਰਮੀ ਬਹੁਤ ਜ਼ਿਆਦਾ ਏ ਤੇ ਹਵਾ ਤੱਤੀ ਆ ਰਹੀ ਆ ਤੇ ਮੀਂਹ ਦੀ ਸੰਭਾਵਨਾ ਹੈਗੀ ਆ ਸਤਾਈ ਅਠਾਈ ਤਰੀਕ ਦੇ ਲਵੇ ਮੀਂਹ ਜਾ ਕੇ ਪਊਗਾ। ਤੇ ਜਦੋਂ ਮੀਂਹ ਪੈਣਾ ਜਦੇ ਜੀਰੀ ਲੱਗਣੀ ਆ ਜਾ ਕੇ। ਹੁਣ ਤਾਂ ਵਾਹਣ 'ਚ ਪਾਣੀ ਨਹੀਂ ਤੁਰਦਾ ਹੈਗਾ ਤੇ ਲਾਈਟ ਵੀ ਉਹੀ ਅੱਠ ਘੰਟੇ ਆਉਂਦੀ ਆ, ਉਹ 'ਚੋਂ ਵੀ ਕੱਟ ਲੱਗ ਜਾਂਦਾ ਏ, ਕਦੇ ਖਰਾਬ ਹੋ ਜਾਂਦੀ ਆ ਤੇ ਉਹਦੇ ਕਰਕੇ ਮੀਂਹ ਪੈਣਾ ਜ਼ਰੂਰੀ ਆ। ਤੇ ਮੱਕੀਆਂ ਦਾ ਕੰਮ ਵੀ ਲਵੇ ਲੱਗ ਚੱਲੇ ਆ ਤੇ ਮੱਕੀ ਦਾ ਰੇਟ ਵਧੀਆ, ਉਹ ਵੀ ਮੌਸਮ ਕਰਕੇ ਐਤਕੀ ਰੇਟ ਵਧੀਆ, ਧੁੱਪਾਂ ਧਾਪਾਂ ਨਿਕਲਦੀ ਰਹਿੰਦੀ ਆ ਵਧੀਆ ਤੇ ਮੌਸਮ ਮੀਂਹ ਮੂੰਹ ਵਾਲਾ ਹੈ ਨਹੀਂ ਉਹਦੇ ਕਰਕੇ।